Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਮੁੜ ਖਬਰ ਲੈ ਕੇ ਆਏ ਹਾਂ ਪੱਤਰਕਾਰ ਭਾਰਤ ਭੂਸ਼ਣ ਦੇ ਸੰਬੰਧੀ, ਜਿਸ ਤੇ ਐਫ ਆਈ ਆਰ ਨੰਬਰ ਇੱਕ ਸੌ ਸਤਾਨਵੇਂ ਦਰਜ ਕੀਤੀ ਗਈ ਸਤਾਈ ਸਤੰਬਰ ਨੂੰ ਬਠਿੰਡਾ police ਵੱਲੋਂ। ਇਸ ਪਰਚੇ ਦੇ ਵਿਸਤਾਰ ਪੜ੍ਹ ਕੇ ਸਾਨੂੰ ਜੋ ਜਾਣਕਾਰੀ ਹਾਸਲ ਹੋਈ ਉਹ ਤੁਹਾਨੂੰ ਦੱਸਦੇ ਹਾਂ। ਨਾਲ ਨਾਲ ਤੁਸੀਂ ਸਕਰੀਨ ਤੇ ਇਸ ਪਰਚੇ ਤੇ ਨਜ਼ਰ ਮਾਰਦੇ ਚੱਲੋ। ਐਸਐਮਓ ਸਿਵਲ ਹਸਪਤਾਲ ਸੋਨੀਆ ਗੁਪਤਾ ਲਿਖਦੇ ਐ ਸ਼ਿਕਾਇਤ 'ਚ ਕਿ ਜੀ ਭਾਰਤ ਭੂਸ਼ਣ AmarUjala ਦਾ ਪੱਤਰਕਾਰ ਮੈਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ, ਸੋਸ਼ਲ ਮੀਡੀਆ ਤੇ ਮੇਰੇ ਬਾਰੇ ਗਲਤ ਪੋਸਟਾਂ ਪਾ ਰਿਹਾ ਹੈ ਤੇ ਇੱਕ ਦਿਨ ਉਹ ਮੇਰੇ ਦਫ਼ਤਰ ਆਇਆ ਅਤੇ ਉਹਨੇ ਮੇਤੋਂ ਪੰਜ ਲੱਖ ਰੁਪਇਆ ਹਰ ਮਹੀਨੇ ਦੀ ਮੰਗ ਕੀਤੀ, ਕਿਹਾ ਕਿ ਮੈਨੂੰ ਤੁਹਾਡੇ ਤੋਂ ਪਹਿਲੇ ਐਸਐਮਓ ਪੰਜ ਲੱਖ ਰੁਪਈਆ ਮਹੀਨਾ ਦਿੰਦੇ ਸੀ ਤੇ ਤੁਸੀਂ ਵੀ ਦਿਓ। ਮੈਂ ਕਹਿੰਦੇ ਹੈਰਾਨ ਹੋਈ ਵੀ ਤੈਨੂੰ ਮੈਂ ਪੰਜ ਲੱਖ ਕਾਹਦਾ ਦਿਆਂ। ਫਿਰ ਉਹ ਤੈਸ਼ 'ਚ ਆ ਗਿਆ ਤੇ ਅਵਾ ਤਵਾ ਬੋਲਣ ਲੱਗਿਆ। ਮੈਂ ਆਪਣੇ ਸਟਾਫ ਨੂੰ ਆਵਾਜ਼ ਮਾਰੀ ਤਾਂ ਫਾਰਮਾਸਿਸਟ ਸੁਖਵਿੰਦਰ ਸਿੰਘ ਆ ਗਿਆ। ਮੈਨੂੰ ਸੁਖਵਿੰਦਰ ਸਿੰਘ ਨੇ ਕਿਹਾ, ਐਸਐਮਓ ਕਹਿੰਦੀ ਆ ਕਿ ਮੈਡਮ ਦਫਾ ਕਰੋ, ਦੇ ਕੇ ਪੈਸੇ ਗੱਲ ਨਿਬੇੜ ਲਓ। ਅੱਗੇ ਐਸਐਮਓ ਲਿਖਦੀ ਆ ਕਿ ਮੈਨੂੰ ਲੱਗਦਾ ਹੈ ਕਿ ਸੁਖਵਿੰਦਰ ਸਿੰਘ ਫਾਰਮਾਸਿਸਟ ਵੀ ਪੱਤਰਕਾਰ ਭਾਰਤ ਭੂਸ਼ਣ ਨਾਲ ਰਲਿਆ ਹੋਇਆ। ਫੇਰ ਅੱਗੇ ਉਹ ਜਾ ਕੇ ਲਿਖਦੇ ਆ ਜੀ ਕਿ ਮੈਨੂੰ ਅਗਲੇ ਦਿਨ ਫੋਨ ਆਉਂਦਾ, ਫੋਨ ਤੇ ਮੇਰੇ ਨਾਲ ਬਦਸਲੂਕੀ ਕਰਦਾ ਤੇ ਇੱਕ ਦਿਨ ਪਹਿਲਾਂ ਉਹ ਇੱਕ radio channel Punjab radio Punjab today ਤੇ ਇੰਟਰਵਿਊ ਦਿੰਦਾ, ਮੇਰਾ ਨਾਮ ਲੈ ਕੇ ਗਲਤ ਜਾਣਕਾਰੀ ਦਿੰਦਾ, ਮੈਨੂੰ ਸਮਾਜ 'ਚ ਬਦਨਾਮ ਕਰਦਾ। ਹੁਣ ਇਹ ਤਾਂ ਸੀ ਪਰਚੇ ਦੀ ਗੱਲ। ਜਦੋਂ ਤੁਸੀਂ ਪਰਚੇ ਤੇ ਧਿਆਨ ਨਾਲ ਨਿਗਾਹ ਮਾਰੋਗੇ ਤੁਹਾਨੂੰ ਪਤਾ ਲੱਗੇਗਾ ਉਹਦੇ ਵਿੱਚ ਦੋਸ਼ੀ ਆਰੋਪੀ ਸਿਰਫ ਪੱਤਰਕਾਰ ਭਾਰਤ ਭੂਸ਼ਣ ਹੀ ਬਣਾਇਆ ਗਿਆ, ਜਦ ਕਿ ਕੰਪਲੇਂਟ ਦੇ ਵਿੱਚ ਦੂਜਾ ਵਿਅਕਤੀ ਜਿਹੜਾ ਉਹਦਾ ਕਥਿਤ ਤੌਰ ਤੇ ਸਾਥੀ ਦੱਸਿਆ ਗਿਆ ਉਹ ਫਾਰਮਾਸਿਸਟ ਸੁਖਵਿੰਦਰ ਸਿੰਘ ਹੈ, ਉਹਦਾ ਕਿਤੇ ਨਾਮ ਹੀ ਹੈ ਨਹੀਂ।
ਜੇ ਉਹ ਮੁੱਖ ਦੋਸ਼ੀ ਨਹੀਂ ਸੀ ਤਾਂ ਫਿਰ ਉਹਦਾ ਨਾਮ ਖਾਨਾ ਨੰਬਰ ਦੋ 'ਚ ਰੱਖਿਆ ਜਾ ਸਕਦਾ ਸੀ, ਯਾਨੀ ਕਿ likely to be an accused ਇਹ ਕੀਤਾ ਜਾ ਸਕਦਾ ਸੀ। police ਨੇ ਕਿਉਂ ਨਹੀਂ ਕੀਤਾ? ਜੇ ਕੰਪਲੇਂਟ ਦੇ ਵਿੱਚ ਕੋਗਨੀਜ਼ੇਬਲ ਅਫੈਂਸ ਸੀ, ਜੋ ਕਿ ਐਸਐਚਓ ਨੇ ਲਿਖਿਆ ਕਿ ਇਹ ਸ਼ਿਕਾਇਤ ਦੇ ਵਿੱਚ ਕੋਗਨੀਜ਼ੇਬਲ ਅਫੈਂਸ ਹੈ, ਤਿੰਨ ਸੌ ਜਿਹੜੀ ਹੈਗੀ ਆ ਧਾਰਾ ਅੱਠ ਬ੍ਰੈਕਟ 'ਚ ਦੋ, ਦੋ ਸੌ ਇੱਕੀ ਤੇ ਉਨਾਸੀ ਬੀ ਐਨ ਐਸ। ਇਹ ਹੁੰਦਾ ਜੀ ਫਿਰੌਤੀ ਮੰਗਣਾ ਤੇ ਇਹ ਹੁੰਦਾ ਜੀ ਸਰਕਾਰੀ ਮੁਲਾਜ਼ਮ ਦੇ ਕੰਮਕਾਜ ਦੇ ਵਿੱਚ ਵਿਘਨ ਪਾਉਣਾ। ਇਹ ਮੁੱਖ ਉਤੇ ਦੋਸ਼ ਲਾਏ ਗਏ ਆ ਪਰਚੇ 'ਚ। ਹੁਣ ਇਸ ਸੰਬੰਧ ਦੇ ਵਿੱਚ ਅੱਜ ਪ੍ਰੈਸ ਕਲੱਬ ਬਠਿੰਡਾ ਨੇ ਇੱਕ ਹੰਗਾਮੀ ਮੀਟਿੰਗ ਕੀਤੀ ਔਰ ਉਸ ਦੇ ਜਿਹੜੇ ਪ੍ਰਧਾਨ ਨੇ, ਜਿਵੇਂ ਤੁਹਾਨੂੰ ਪਤਾ ਹੀ ਹੈ, ਬਖਤੌਰ ਸਿੰਘ ਢਿੱਲੋਂ ਨੇ, ਉਹਨਾਂ ਨੇ ਮੁੱਖ ਤੌਰ ਤੇ ਪੰਜ ਗੱਲਾਂ ਆਪਣੇ ਰੈਜ਼ੋਲੂਸ਼ਨ ਦੇ ਵਿੱਚ ਦੱਸੀਆਂ। ਇਹ ਜਿਹੜਾ ਮਤਾ ਪਾ ਕੇ ਡਿਸਟ੍ਰਿਕਟ ਮੈਜਿਸਟ੍ਰੇਟ ਯਾਨੀ ਕਿ ਡਿਪਟੀ ਕਮਿਸ਼ਨਰ ਨੂੰ ਭੇਜਿਆ ਗਿਆ, ਉਹਦੇ ਵਿੱਚ ਦੱਸਿਆ ਕਿ ਜਿਹੜਾ ਪਰਚਾ ਦਰਜ ਹੋਇਆ ਜੀ, ਉਹਦੇ ਸਬੰਧ ਦੇ ਵਿੱਚ ਅਸੀਂ ਇਹ ਹੰਗਾਮੀ ਮੀਟਿੰਗ ਕਰਕੇ ਤੁਹਾਨੂੰ ਦੱਸ ਰਹੇ ਹਾਂ, ਜਾਣਕਾਰੀ ਦੇ ਰਹੇ ਹਾਂ ਕਿ ਪੱਤਰਕਾਰ Bharat Bhushan AmarUjala ਅਖਬਾਰ ਉਹ ਗੋਡਿਆਂ ਦੇ ਸਕੈਂਡਲ ਦੇ ਬਾਰੇ ਖਬਰ ਤੇ ਕੰਮ ਕਰ ਰਿਹਾ ਸੀ ਅਤੇ ਉਹਨੇ ਆਰਟੀਆਈ ਰਾਹੀਂ ਜਾਣਕਾਰੀ ਮੰਗੀ ਸੀ, ਜਿਹੜੀ ਨਹੀਂ ਦਿੱਤੀ ਗਈ। ਫਿਰ ਦੂਜੀ ਗੱਲ ਕਹਿੰਦੇ ਆ ਜੀ ਕਿ ਪੱਤਰਕਾਰ ਨੇ ਐਸਐਮਓ ਤੋਂ ਉਹਦਾ ਪੱਖ ਜਾਣਨ ਲਈ ਟੈਲੀਫੋਨ ਕੀਤਾ ਸੀ, ਪਰ ਉਹ ਬਾਰ-ਬਾਰ ਕਹਿ ਦਿਆਂ ਕਿ ਉਹ ਖੁਦ ਐਸਐਮਓ ਦੇ ਦਫ਼ਤਰ ਨਹੀਂ ਗਿਆ, ਫਿਜ਼ੀਕਲੀ ਉੱਥੇ ਪਹੁੰਚਿਆ ਹੀ ਨਹੀਂ। ਉਹ ਕਹਿੰਦੇ ਜੀ ਫਿਰ ਜਿਹੜੀ ਵਰਸ਼ਨ ਐਸਐਮਓ ਨੇ ਦਿੱਤੀ ਆ, ਉਹ ਉਸ ਦੀ ਖਬਰ ਜਿਹੜੀ ਅਖਬਾਰ 'ਚ ਸਤਾਈ ਤਰੀਕ ਨੂੰ ਪਬਲਿਸ਼ ਹੋਈ, ਛਪੀ, ਉਹਦੇ ਵਿੱਚ ਐਸਐਮਓ ਦਾ ਪੱਖ ਦਿੱਤਾ ਗਿਆ। ਹੁਣ ਜਿਹੜੀ ਖਬਰ ਸਤਾਈ ਨੂੰ ਛਪੀ ਹੈ, ਇਹਦਾ ਮਤਲਬ ਉਹ ਛੱਬੀ ਨੂੰ ਭੇਜੀ ਗਈ। ਇਹਦਾ ਮਤਲਬ ਛੱਬੀ ਨੂੰ ਐਸਐਮਓ ਨਾਲ ਗੱਲਬਾਤ ਹੋਈ ਫੋਨ ਤੇ, ਤੇ ਪਰਚਾ ਫਿਰ ਜਿਹੜਾ ਦਰਜ ਹੋਇਆ ਉਹ ਸਤਾਈ ਨੂੰ ਹੋਇਆ। ਤੇ ਅੱਗੇ ਉਹ ਕਹਿੰਦੇ ਆ ਜੀ ਪ੍ਰੈਸ ਕਲੱਬ ਦੀ ਜਿਹੜੀ ਗਵਰਨਿੰਗ ਕਾਉਂਸਲ ਆ ਕਿ ਅਸੀਂ police ਦੀ ਕਾਰਵਾਈ ਦੀ ਨਿੰਦਿਆ ਕਰਦੇ ਹਾਂ, ਕਿਉਂਕਿ ਉਹਨਾਂ ਨੇ ਬਿਨਾਂ ਵੈਰੀਫਿਕੇਸ਼ਨ ਇਹ ਪਰਚਾ ਪੱਤਰਕਾਰ ਤੇ ਦਰਜ ਕੀਤਾ।
ਚੌਥਾ ਪੁਆਇੰਟ ਕਹਿੰਦੇ ਆ ਜੀ ਪੀ ਸੀ ਐਮ ਐਸ, ਯਾਨੀ ਕਿ ਸਰਕਾਰੀ ਡਾਕਟਰਾਂ ਦੀ ਜਿਹੜੀ ਜਥੇਬੰਦੀ ਐਸੋਸੀਏਸ਼ਨ ਹੈ ਬਠਿੰਡਾ ਯੂਨਿਟ, ਉਹਨਾਂ ਨੇ ਇਸ ਗੱਲ ਤੇ ਕੋਈ ਗੱਲ ਨਹੀਂ ਕਹੀ, ਯਾਨੀ ਕਿ ਬਿਲਕੁਲ ਸਾਇਲੈਂਟ ਰਿਹਾ ਉਹਨਾਂ ਦਾ ਪ੍ਰੈਸ ਨੋਟ ਜਿਹੜਾ ਕਿ ਕੱਲ ਜਾਰੀ ਕੀਤਾ ਗਿਆ ਕਿ ਕੀ ਐਸਐਮਓ ਦੀ ਸ਼ਿਕਾਇਤ ਸੱਚੀ ਹੈ ਜਾਂ ਝੂਠੀ ਹੈ, ਇਸ ਦੇ ਬਾਰੇ ਉਹਨਾਂ ਨੇ ਕੋਈ ਗੱਲ ਨਹੀਂ ਕਹੀ। ਉਸ ਰੈਜ਼ੋਲੂਸ਼ਨ 'ਚ ਪੀ ਸੀ ਐਮ ਐਸ ਨੇ ਕਿਹਾ ਸੀ ਕਿ ਮੈਡਮ ਨੇ ਸੱਤ ਜੁਲਾਈ ਨੂੰ ਟਰਾਂਸਫਰ ਹੋ ਕੇ ਇੱਥੇ ਜੁਆਇਨ ਕੀਤਾ ਤੇ ਉਹਨਾਂ ਨੇ ਇਹੋ ਜਿਹੀਆਂ ਕੁਛ ਤਬਦੀਲੀਆਂ, ਚੇਂਜਸ ਕੰਮਕਾਜ 'ਚ ਲਿਆਂਦੀਆਂ ਜਿਹਦੇ ਨਾਲ ਹਸਪਤਾਲ ਦਾ ਖਰਚਾ ਘਟਿਆ ਔਰ ਮਰੀਜ਼ਾਂ ਨੂੰ ਫਾਇਦਾ ਹੋ ਰਿਹਾ। ਯਾਨੀ ਕਿ ਸਪੋਰਟ ਤਾਂ ਕੀਤੀ ਐਸਐਮਓ ਦੀ, ਪਰ ਇਸ ਗੱਲ ਦਾ ਕੋਈ ਜ਼ਿਕਰ ਨਹੀਂ ਕੀਤਾ ਕਿ ਐਸਐਮਓ ਦੀ ਸ਼ਿਕਾਇਤ ਸੱਚੀ ਹੈ ਕਿ ਝੂਠੀ ਹੈ। ਅਗਲੀ ਗੱਲ ਉਹਨਾਂ ਨੇ ਕਿਹਾ ਕਿ ਜਿਹੜਾ ਆਡਿਟ ਹੁੰਦਾ, ਜਿਹੜੀ ਹੁਣ ਕਮੇਟੀ ਬਣੀ ਹੋਈ ਆਡਿਟ ਲਈ, ਉਹਦੀ ਰਿਪੋਰਟ ਜਲਦੀ ਮੰਗਾਈ ਜਾਏ ਤੇ ਜੇ ਕੋਈ ਦੋਸ਼ੀ ਹੈਗਾ ਉਹਦੇ ਉੱਤੇ ਕਾਰਵਾਈ ਕੀਤੀ ਜਾਏ। ਯਾਨੀ ਕਿ ਜਿਹੜੇ ਗੋਡੇ ਸਸਤੇ ਲੈ ਕੇ ਪੱਚੀ ਹਜ਼ਾਰ ਰੁਪਇਆ ਦੇ ਲੈ ਕੇ ਪੰਜਾਹ ਹਜ਼ਾਰ ਰੁਪਏ ਚ ਸਰਕਾਰ ਨੂੰ ਦਿੱਤੇ ਜਾ ਰਹੇ ਹੈ, ਉਹਦੇ ਸੰਬੰਧੀ ਜਿਹੜਾ ਵੀ ਕਸੂਰਵਾਰ ਆ ਉਹਨੂੰ ਸਜ਼ਾ ਦਿੱਤੀ ਜਾਏ। ਇਹ P S P C M S Punjab Civil Medical Services Association ਨੇ ਆਪਣੇ ਕੱਲ੍ਹ ਦੇ ਪ੍ਰੈਸ ਰਿਲੀਜ਼ ਦੇ ਵਿੱਚ ਕਿਹਾ। ਤੇ ਅਖੀਰਲਾ ਪੁਆਇੰਟ ਕਹਿੰਦੇ ਆ ਜੀ ਬਠਿੰਡਾ ਪ੍ਰੈਸ ਕਲੱਬ ਦੀ ਗਵਰਨਿੰਗ ਕਾਉਂਸਲ ਕਿ ਅਸੀਂ ਮੰਗ ਕਰਦੇ ਹਾਂ ਕਿ ਇਸ ਪਰਚੇ ਨੂੰ ਰੱਦ ਕੀਤਾ ਜਾਏ, ਕੈਂਸਲ ਕੀਤਾ ਜਾਏ। ਜੇ police ਅਜਿਹਾ ਨਹੀਂ ਕਰਦੀ ਤਾਂ ਫਿਰ ਅਸੀਂ ਐਜੀਟੇਸ਼ਨ ਕਰਨ ਲਈ ਮਜਬੂਰ ਹੋ ਜਾਵਾਂਗੇ। ਆ ਤੁਸੀਂ ਸਕਰੀਨ ਤੇ ਰੈਜ਼ੋਲੂਸ਼ਨ ਦੀ ਕਾਪੀ ਤੇ ਨਜ਼ਰ ਮਾਰ ਲਓ। ਹੁਣ ਆਪਾਂ ਚੱਲਦੇ ਹਾਂ ਜੀ ਇਸ ਖਬਰ ਦੇ ਅਗਲੇ ਪੜਾਅ ਤੇ। ਇਹ ਸਾਰੀ ਜਾਣਕਾਰੀ ਲੈਣ ਤੋਂ ਬਾਅਦ ਮੈਂ ਕੋਸ਼ਿਸ਼ ਕੀਤੀ ਕਿ police ਨਾਲ ਸੰਪਰਕ ਕਰਕੇ police ਦਾ ਪੱਖ ਜਾਣਿਆ ਜਾਏ, ਚੰਗੀ ਤਰ੍ਹਾਂ ਉਹਨਾਂ ਨਾਲ ਸਵਾਲ ਜਵਾਬ ਕੀਤੇ ਜਾਣ। ਕੋਸ਼ਿਸ਼ ਤਾਂ ਮੈਂ ਕੀਤੀ ਸੀਗੀ Special D G P Law and Order Arpit Shukla ਨਾਲ ਸੰਪਰਕ ਹੋ ਜੇ, ਮੈਸੇਜ ਸਵੇਰੇ ਪਾਇਆ, ਪਰ ਜਦੋਂ ਮੈਂ ਫਿਰ ਦੁਪਹਿਰੇ ਉਹਨਾਂ ਦੇ ਦਫ਼ਤਰ ਕੰਟੈਕਟ ਕੀਤਾ ਕਿਉਂਕਿ ਉਹਨਾਂ ਦਾ ਜਵਾਬ ਨਹੀਂ ਆਇਆ ਸੀ, ਤਾਂ ਮੈਨੂੰ ਪਤਾ ਲੱਗਿਆ ਕਿ ਸ਼ੁਕਲਾ ਸਾਹਿਬ ਛੁੱਟੀ ਤੇ ਨੇ। ਫਿਰ ਮੈਂ ਉਹੀ ਜਿਹੜਾ ਮੈਸੇਜ ਸੀ ਆ ਸਕਰੀਨ ਤੇ ਦੇਖੋ, ਇਹੀ ਮੈਸੇਜ ਮੈਂ ਐਸਐਸਪੀ ਬਠਿੰਡਾ ਅਮਨੀਤ ਕੁੰਡਲ ਨੂੰ ਭੇਜਿਆ।
ਐਸਐਸਪੀ ਨੂੰ ਇੱਕ ਮੈਂ ਉੱਤੇ ਕਵਰਿੰਗ ਮੈਸੇਜ ਭੇਜਿਆ। ਖੈਰ, ਉਦੋਂ ਬਾਅਦ ਜਦੋਂ ਉਹਨਾਂ ਦਾ ਜਵਾਬ ਨਹੀਂ ਆਇਆ ਤੇ ਫਿਰ ਮੈਂ ਉਹਨਾਂ ਨੂੰ ਸ਼ਾਮੀ ਕਾਲ ਕੀਤਾ। ਹੁਣ ਐਸਐਸਪੀ ਮੈਡਮ ਨੇ ਇੱਕ ਚੀਜ਼ ਸਪਸ਼ਟ ਕੀਤੀ ਕਿ ਜਿਹੜੀ ਗੱਲ ਇਹ ਤੁਰ ਰਹੀ ਸੀ ਕਿ police ਦੀ ਕਾਫੀ ਜ਼ਿਆਦਾ ਡਿਪਲੋਇਮੈਂਟ, ਯਾਨੀ ਕਿ ਨਫਰੀ ਬਠਿੰਡਾ ਪ੍ਰੈਸ ਕਲੱਬ ਦੀ ਬਿਲਡਿੰਗ ਦੇ ਇਰਦ ਗਿਰਦ ਤਾਇਨਾਤ ਕੀਤੀ ਗਈ ਹੈ, ਸ਼ਾਇਦ ਪੱਤਰਕਾਰਾਂ ਦੇ ਉੱਤੇ ਕਿਸੇ ਕਿਸਮ ਦਾ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਹ ਕਹਿੰਦੇ ਜੀ ਠੀਕ ਨਹੀਂ। ਇਸ ਏਰੀਏ ਦੇ ਵਿੱਚ ਕਹਿੰਦੇ ਜੀ ਸਾਰੇ ਵੀਆਈਪੀ ਇੰਸਟੀਚਿਊਟਸ ਐਂਡ ਹਾਊਸਸ ਨੇ ਤੇ ਸਕੱਤਰੇਤ ਵੀ ਨੇੜੇ ਹੈ ਤੇ ਇੱਥੇ ਧਰਨੇ ਮੁਜ਼ਾਹਰੇ ਹੁੰਦੇ ਰਹਿੰਦੇ ਹੈ ਤੇ ਲਾਅ ਐਂਡ ਆਰਡਰ the situation ਨੂੰ ਧਿਆਨ 'ਚ ਰੱਖਦੇ ਹੋਏ ਅਸੀਂ police ਦੀ ਤਾਇਨਾਤੀ ਕੀਤੀ ਸੀ। ਉਹਨਾਂ ਨੇ ਕਿਹਾ ਕਿ ਬੀਕੇਯੂ ਸਿੱਧੂਪੁਰ ਦਾ ਧਰਨਾ ਚੱਲ ਰਿਹਾ, ਇੱਕ ਮਜ਼ਦੂਰ ਖੇਤ ਮਜ਼ਦੂਰ ਜਥੇਬੰਦੀ ਦਾ ਧਰਨਾ ਚੱਲ ਰਿਹਾ ਤੇ ਅਸੀਂ ਉਹਦੇ ਮੱਦੇਨਜ਼ਰ ਡਿਪਲੋਇਮੈਂਟ ਕੀਤੀ ਸੀ। ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਪੱਤਰਕਾਰ ਸਾਨੂੰ ਅਕਸਰ ਮਿਲਦੇ ਰਹਿੰਦੇ ਆ, ਉਹ ਤਾਂ ਇਦਾਂ ਦਾ ਕੋਈ ਧਰਨਾ ਜਾਂ ਪ੍ਰੋਟੈਸਟ ਮਾਰਚ ਨਹੀਂ ਕਰਦੇ, ਸਾਨੂੰ ਪਤਾ ਹੈ। ਉਹਨਾਂ ਨੇ ਵੱਧ ਤੋਂ ਵੱਧ ਸਾਨੂੰ ਕੋਈ ਨਾ ਕੋਈ ਰਿਪਰੈਜ਼ੈਂਟੇਸ਼ਨ ਦਰਖਾਸਤ ਦੇਣੀ ਹੁੰਦੀ ਹੈ। ਤੇ ਨਾਲੇ ਕਿਹਾ ਕਿ ਸਾਡੇ ਸੰਬੰਧ ਪੱਤਰਕਾਰਾਂ ਨਾਲ ਠੀਕ ਠਾਕ ਨੇ। ਫਿਰ ਮੈਂ ਐਸਐਸਪੀ ਨੂੰ ਪੁੱਛਿਆ, ਜਿਹੜਾ ਜੀ ਤੁਸੀਂ ਪਰਚਾ ਦਰਜ ਕੀਤਾ ਹੈ ਉਹ ਵੈਰੀਫਾਈਡ ਨਹੀਂ ਹੈ, ਉਹ ਤਾਂ ਗਲਤ ਤੱਥ ਨੇ। ਉਹ ਫਿਰ ਕਹਿੰਦੇ ਜੀ ਤੁਸੀਂ ਇੱਕ ਰਿਪਰੈਜ਼ੈਂਟੇਸ਼ਨ ਸਾਨੂੰ ਭਿਜਵਾਓ ਤੇ ਅਸੀਂ ਸਾਰੇ ਫੈਕਟ ਰੀਵੈਰੀਫਾਈ ਕਰ ਲਾਂਗੇ। ਰੀਵੈਰੀਫਾਈ ਦਾ ਮਤਲਬ ਕਿ ਪਹਿਲਾਂ ਤਾਂ ਉਹਨਾਂ ਨੇ ਜੋ ਕੰਪਲੇਂਟ ਆਈ ਲਿਖਤੀ ਤੇ ਉਹਦੇ ਵਿੱਚ ਥੱਲੇ ਉਹਦੇ ਤਹਿ ਤੇ ਸੱਚਾਈ ਕੀ ਹੈ ਉਹਦੇ ਬਾਰੇ ਐਸਐਸਪੀ ਨੇ ਇਹ ਰਜ਼ਾਮੰਦਗੀ ਜ਼ਾਹਰ ਕੀਤੀ ਕਿ ਅਸੀਂ ਵੈਰੀਫਾਈ ਕਰ ਲਵਾਂਗੇ। ਫਿਰ ਮੈਂ ਉਹਨਾਂ ਨੂੰ ਅਗਲਾ ਸਵਾਲ ਕੀਤਾ ਕਿ ਤੁਸੀਂ ਗ੍ਰਿਫਤਾਰ ਕਰ ਲਓਗੇ ਤੁਸੀਂ ਪੱਤਰਕਾਰ ਭੂਸ਼ਣ ਨੂੰ? ਉਹਦਾ ਵੀ ਉਹਨਾਂ ਨੇ ਇਸ ਹਿਸਾਬ ਨਾਲ ਜਵਾਬ ਦਿੱਤਾ ਕਿ ਇਹੋ ਜਿਹੀ ਕੋਈ ਗੱਲ ਨਹੀਂ, ਯਾਨੀ ਕਿ ਭਾਰਤ ਭੂਸ਼ਣ ਦੀ ਗ੍ਰਿਫਤਾਰੀ ਵਾਲੇ ਪਾਸੇ police ਨਹੀਂ ਤੁਰ ਰਹੀ। ਤੀਜੀ ਗੱਲ ਫਿਰ ਜਦੋਂ ਮੈਨੂੰ ਪੁੱਛਿਆ ਜੇ ਐਸਐਸਪੀ ਮੈਡਮ ਸ਼ਿਕਾਇਤ ਝੂਠੀ ਪਾਈ ਜਾਂਦੀ ਹੈ, ਜਿਵੇਂ ਕਿ ਭਾਰਤ ਭੂਸ਼ਣ ਦੀ ਇੰਟਰਵਿਊ ਤੋਂ ਜਿਹੜੀ ਅਸੀਂ ਕੱਲ੍ਹ ਚਲਾਈ ਉਹ ਤੋਂ ਸਪਸ਼ਟ ਹੁੰਦਾ ਹੈ ਕਿ ਉਹ ਤਾਂ ਐਸਐਮਓ ਸੋਨੀਆ ਗੁਪਤਾ ਦੇ ਦਫ਼ਤਰ ਗਿਆ ਹੀ ਨਹੀਂ, ਤਾਂ ਫਿਰ ਕਹਿੰਦੇ ਦੇਖ ਲਾਂਗੇ। ਮੈਂ ਕਿਹਾ ਜੀ ਫਿਰ ਇੱਕ ਸੌ ਬਿਆਸੀ ਜਿਹੜੀ ਧਾਰਾ ਹੁੰਦੀ ਹੈ, ਸ਼ਾਇਦ ਹੁਣ ਬੀਐਨਐਸ 'ਚ ਉਹਦਾ ਕੋਈ ਨਵਾਂ ਰੱਖਤਾ ਹੋਵੇ, ਤੇ ਉਹਦੇ ਤਹਿਤ ਤਾਂ ਫਿਰ ਝੂਠੀ ਸ਼ਿਕਾਇਤ ਦਾਇਰ ਕਰਨ ਵਾਲੇ ਤੇ ਵੀ ਪਰਚਾ ਹੋਣਾ ਚਾਹੀਦਾ। ਉਹਦਾ ਜਵਾਬ ਦਿੱਤਾ ਐਸਐਸਪੀ ਨੇ ਕਿ ਅਸੀਂ ਲੀਗਲੀ ਦੇਖ ਲਵਾਂਗੇ, ਮਤਲਬ ਕਿ ਕਾਨੂੰਨੀ ਤੌਰ ਤੇ ਰਾਏ ਲੈ ਲਾਂਗੇ ਡੀਏ ਲੀਗਲ ਵਗੈਰਾ ਦੀ, ਤੇ ਜੇ ਕਾਨੂੰਨੀ ਰਾਏ ਦੇ ਮੁਤਾਬਕ ਜਾਂ ਕਾਨੂੰਨ ਦੇ ਮੁਤਾਬਕ ਕੋਈ ਇਹੋ ਜਿਹੀ ਕਾਰਵਾਈ ਝੂਠੀ ਜਾਣਕਾਰੀ ਦੇਣ ਦੇ ਆਧਾਰ ਤੇ ਕਰਨੀ ਬਣਦੀ ਹੋਈ ਤਾਂ ਕੀਤੀ ਜਾਏਗੀ। ਸੋ ਇੱਥੋਂ ਇਹ ਕਲੀਅਰ ਹੋ ਜਾਂਦਾ ਹੈ ਕਿ ਐਸਐਮਓ ਦੀ ਜਿਹੜੀ ਸ਼ਿਕਾਇਤ ਹੈ ਜਿਹਦੇ ਵਿੱਚ ਤੱਥ ਨਹੀਂ, ਕਿਉਂਕਿ ਜੇ ਸ਼ਿਕਾਇਤ ਦੇ ਵਿੱਚ ਇਹ ਲਿਖਿਆ ਗਿਆ ਕਿ ਭਾਰਤ ਭੂਸ਼ਣ ਨੇ ਸੋਸ਼ਲ ਮੀਡੀਆ ਤੇ ਕੋਈ ਆਪੱਤੀਜਨਕ ਪੋਸਟਾਂ ਪਾਈਆਂ ਤਾਂ ਉਹਦੇ ਵਿਸਤਾਰ ਦੇਣੇ ਚਾਹੀਦੇ ਸੀ ਐਸਐਮਓ ਨੂੰ। ਅੱਗੇ ਪਤਾ ਲੱਗੂਗਾ ਜਦੋਂ ਵੈਰੀਫਿਕੇਸ਼ਨ ਸ਼ੁਰੂ ਹੋਊਗੀ ਕਿ ਕੀ ਪੋਸਟਾਂ ਪਾਈਆਂ, ਉਹਦੇ ਵਿੱਚ ਕੀ ਆਪੱਤੀਜਨਕ ਸੀ ਜਾਂ ਕੀ ਡੈਫਾਮੇਟਰੀ ਸੀ ਜਾਂ ਨਹੀਂ ਸੀ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜੂਗਾ। ਸੋ ਇੱਥੇ ਇਹ ਚੀਜ਼ ਸਪਸ਼ਟ ਹੋ ਜਾਂਦੀ ਹੈ ਕਿ ਹੁਣ ਪੱਤਰਕਾਰ ਭਾਈਚਾਰਾ ਭਾਵੇਂ ਉਹ ਕਿਸੇ ਵੀ ਸ਼ਹਿਰ 'ਚ, ਜ਼ਿਲ੍ਹੇ 'ਚ ਹੋਵੇ, ਉਹ ਇਹੋ ਜਿਹੀ ਧੱਕੇਸ਼ਾਹੀ ਨੂੰ ਚੁੱਪ ਕਰਕੇ ਸਹਿਣ ਕਰਨ ਵਾਲਾ ਨਹੀਂ ਹੈਗਾ। ਜਿਸ ਤਰ੍ਹਾਂ ਅਸੀਂ ਕੱਲ੍ਹ ਦੀ ਖਬਰ ਦੇ ਵਿੱਚ ਦੱਸਿਆ ਸੀ, ਜਿਹੜਾ ਅਸੀਂ ਇੱਕ ਬਣਾਇਆ ਹੈਗਾ Independent Journalist Commission of Inquiry, ਜਿਹਦੇ ਚੇਅਰਮੈਨ ਜਸਟਿਸ ਰਿਟਾਇਰਡ ਰਣਜੀਤ ਸਿੰਘ ਰੰਧਾਵਾ ਨੇ, ਨਾਲ ਉਹਨਾਂ ਦੇ ਦੋ ਮੈਂਬਰ ਡਾਕਟਰ ਐਚ ਐਸ ਵਾਲੀਆ ਤੇ advocate ਟੀ ਪੀ ਐਸ ਤੁੰਗ ਨੇ, ਉਹਨਾਂ ਨੂੰ ਅਸੀਂ ਕੱਲ੍ਹ ਬੇਨਤੀ ਕੀਤੀ ਸੀ ਕਿ ਪੱਤਰਕਾਰ ਭਾਰਤ ਭੂਸ਼ਣ ਤੇ ਦਰਜ ਕੀਤੇ ਗਏ ਪਰਚੇ ਬਾਰੇ ਕਿਰਪਾ ਕਰਕੇ ਤੁਸੀਂ ਜਾਂਚ ਕਰੋ। ਔਰ ਜੱਜ ਸਾਹਿਬ ਨੇ ਸਾਨੂੰ ਇਹ ਭਰੋਸਾ ਦਿਵਾਇਆ ਸੀ ਕਿ ਕਮਿਸ਼ਨ ਇਸ ਦੀ ਜਾਂਚ ਕਰਕੇ ਇਸ ਦੀ ਰਿਪੋਰਟ ਜਨਤਕ ਕਰੇਗਾ। So what I want to say is ਕਿ now we are much more organized. ਹੁਣ ਪੱਤਰਕਾਰ ਭਾਈਚਾਰਾ ਕਾਫੀ ਸੰਗਠਿਤ ਹੋ ਚੁੱਕਿਆ ਔਰ ਸਾਨੂੰ ਲੀਗਲ ਮਾਈਂਡਸ ਦੀ ਵੀ ਸਪੋਰਟ ਮਿਲ ਚੁੱਕੀ ਹੈ ਔਰ ਅੱਗੇ ਨੂੰ ਵੀ ਮਿਲਦੀ ਰਹੇਗੀ। ਜੇ ਧੱਕੇਸ਼ਾਹੀ ਹੁੰਦੀ ਹੈ ਸਰਕਾਰ ਵੱਲੋਂ ਜਾਂ ਸਰਕਾਰ ਦੇ ਕਹਿਣ ਤੇ police ਕਰਦੀ ਹੈ, ਤਾਂ ਉਹਨਾਂ ਵਿਰੁੱਧ ਡਟ ਕੇ ਖੜਨ ਲਈ ਮੀਡੀਆ ਪਰਸਨਸ ਤਿਆਰ ਨੇ ਔਰ ਇੱਕ ਤਰਫਾ ਪੱਖਪਾਤੀ ਕਾਰਵਾਈ ਦੀ ਜਾਂਚ ਕਰਨ ਲਈ ਵੀ ਇਹੋ ਜਿਹੇ ਰੁਤਬੇ ਵਾਲੇ, ਸਟੇਚਰ ਵਾਲੇ ਮੈਂਬਰਸ ਆਫ the commission ਨੇ, ਜਿਹੜੇ ਕਿ ਇੰਡੀਪੈਂਡੈਂਟ ਆਜ਼ਾਦਾਨਾ ਤੌਰ ਤੇ ਜਾਂਚ ਕਰਕੇ ਤੱਥ ਜਨਤਾ ਦੇ ਦਰਬਾਰ ਦੇ ਵਿੱਚ, ਯਾਨੀ ਕਿ ਲੋਕਾਂ ਦੀ ਅਦਾਲਤ ਦੇ ਵਿੱਚ ਰੱਖਣਗੇ, ਜਿਸ ਤੋਂ ਸਰਕਾਰ ਨੂੰ ਸਮਝ ਆਉਣੀ ਚਾਹੀਦੀ ਹੈ ਕਿ ਸਿਰਫ ਜਾਂਚ police ਜਾਂ ਸਰਕਾਰੀ ਅਦਾਰੇ ਹੀ ਨਹੀਂ ਕਰ ਸਕਦੇ, ਕੋਈ ਇੰਡੀਪੈਂਡੈਂਟ ਅਦਾਰੇ ਵੀ police ਦੀਆਂ ਕਾਰਵਾਈਆਂ ਦੇ ਧੱਕੇਸ਼ਾਹੀਆਂ ਦੀ ਜਾਂਚ ਕਰਨ ਦੇ ਕਾਬਿਲ ਨੇ ਔਰ ਉਹ ਹੁਣ ਕਰਨਗੇ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।